ਉਹੀ ਆ ਜਿਹੜੀਆਂ ਆਪਣੇ ਕੋਲੇ ਪਹਿਲਾਂ ਗਿਆ, ਖੋਲਾਂਗੇ ਆਪਾਂ, ਦੋ ਦਿਨ ਰਹਿ ਗਏ ਫਿਰ।
ਓਏ, ਆਪਣੇ ਕੋਲੇ ਪਈਆਂ।
ਟੀਕਾ ਲਵਾ ਕੇ ਲਿਆਉਂਦੇ ਆ। ਮੈਨੂੰ ਕਹਿੰਦੇ ਹੁੰਦੇ ਆ ਨਾ ਹੰਡਰਡ ਪੀਸ ਲੈ ਕੇ ਗਏ ਆ, ਕਹਿੰਦੇ ਹੰਡਰਡ ਤੇ ਹੀ ਲੈ ਕੇ ਆਉਣੇ ਆ। ਹੌਲੀ ਹੌਲੀ ਐਨਰਜੀ ਡਰਿੰਕਸ ਲੈ ਲਈਆਂ, ਬਾਕੀ ਇਹ ਪੈਰਾਸੀਟਾਮੋਲ।
ਸਾਹਿਬ ਰਹਿ ਗਿਆ ਪਾਉਂਦਾ ਜਾਵੇ ਧੂੜਾਂ ਜੱਟ ਅਡਾਉਂਦਾ, ਹੁਣ ਨੀ ਹੱਥ ਪੁਲਿਸ ਦੇ ਆਉਂਦਾ, ਉਹ ਫਰਾਰ ਹੋ ਗਿਆ। ਜੋਣਾ ਮੋੜੇ ਥੋੜੀ ਤੇ ਫਰਾਰ ਹੋ ਗਿਆ।
ਗੁੱਡ ਮਾਰਨਿੰਗ ਜੀ, ਗੁੱਡ ਮਾਰਨਿੰਗ, ਗੁੱਡ ਮਾਰਨਿੰਗ ਉਹਨੂੰ
ਗੁੱਡ ਮਾਰਨਿੰਗ ਗਾਇਸ।
ਕਰਤੀ। ਮੇਰੇ ਕੋਲ ਕੱਪੜਾ ਹੈ ਨਹੀਂਗਾ, ਮੈਂ ਤਾਂ ਗਾਈਸ ਨੂੰ ਮਿਲਣ ਆ ਗਿਆ ਸੀ। ਗੁੱਡ ਮਾਰਨਿੰਗ ਹੋ ਗਈ ਗਾਈਸ, ਸਾਡੇ ਦਿਨ ਦੀ ਸ਼ੁਰੂਆਤ ਹੋ ਗਈ ਹੈ। ਵੱਜ ਗਏ ਨੌ, ਅਸੀਂ ਉੱਠ ਗਏ ਸੀ। ਉੱਠਣ ਸਾਰ ਅਸੀਂ ਲੱਗੇ ਕੰਮ ਕੰਮ ਅਸੀਂ ਕੀਤਾ ਬਾਹਰ ਪਾਣੀ ਦਾ ਛਿੜਕਾ, ਫਿਰ ਅਸੀਂ ਧੋਤੀ ਗੱਡੀ ਸਾਰਿਆਂ ਨੂੰ ਰਲ ਕੇ। ਸੈਬੂ ਅੰਦਰ ਤੜਿਆ ਹੋਇਆ ਗੱਡੀ ਦੇ ਅੰਦਰ, ਉਹ ਸੀ ਅੰਦਰੋਂ ਸਾਫ਼ ਕਰ ਰਿਹਾ। ਜਲਦੀ ਮਾਰ ਕੱਪੜਾ, ਜਲਦੀ ਆ ਜਾ। ਕਿਹੜੇ ਵਾਲਾ? ਇਹਦੇ ਤੇ ਤਾਂ ਕਿੰਨੀ ਵਾਰੀ ਮਾਰਤਾ ਸੈਬੂ ਨੇ। ਕੌਣ ਕੌਣ ਇੰਨੇ ਵਜੇ ਉੱਠਦਾ ਗਾਈਸ, ਕਮੈਂਟਾਂ 'ਚ ਦੱਸਿਓ ਕਿ ਸਾਰੇ ਜਾਣੇ ਸਵੇਰ ਕਿੰਨੇ ਕਿੰਨੇ ਵਜੇ ਉੱਠਦੇ ਆ। ਸਾਰੀਆਂ ਮੇਰੀਆਂ ਵੀਰ ਭੈਣਾਂ ਕਮੈਂਟ ਕਰਕੇ ਦੱਸਿਓ ਕਿਹੜਾ ਕਿੰਨੇ ਵਜੇ ਉੱਠਦਾ। ਓਕੇ, ਸਾਨੂੰ ਤੁਹਾਡੇ ਇਸ ਕਮੈਂਟ ਦੀ ਵੇਟ ਰਹੂਗੀ, ਵੇਟ ਰਹੂਗੀ। ਸਾਡਾ ਤਾਂ ਛੁੱਟੀਆਂ ਨਾਲ ਸਾਰਾ ਹੀ ਸਿਸਟਮ ਹਿੱਲਿਆ ਪਿਆ, ਕੁਛ ਨਹੀਂ ਕਹਿ ਸਕਦੇ ਅਸੀਂ। ਕਦੇ ਅੱਠ, ਕਦੇ ਨੌ, ਕਦੇ ਦਸ ਵੀ ਵੱਜ ਜਾਂਦੇ। ਬਸ ਕਰ ਗੁੰਨੂ, ਹੁਣ ਚੱਲ ਨਾ ਆਈ ਜਾ, ਨਾ ਹੋ ਜਾ ਕੇ। ਅੱਜ ਸਾਰਾ ਕੰਮ ਕਾਰ ਕਰਨਾ। ਅੱਜ ਸਾਡੀ ਗਲੀ 'ਚ ਛਾਂ ਗਈ ਆ, ਪਰ ਉਧਰ ਫਰੰਟ ਤੇ ਧੁੱਪ ਆ ਜਾਂਦੀ ਆ ਸੁਬਹ ਸੁਬਹ।
ਗਾਇਸ, ਆਪਾਂ ਭਿੱਜ ਚੁੱਕੇ ਆ ਸਾਰੇ। ਮੈਂ ਭਿੱਜ ਗਈ, ਸਾਹਿਬ ਨੇ ਭਿੱਜਿਆ। ਆਪਾਂ ਇੰਨੇ ਮੋਟਰਸਾਈਕਲ ਤੇ ਕਿਰਾਏਦਾਰਾਂ ਦਾ। ਹਾਏ, ਬੈਠਿਆ ਨਹੀਂ ਆਂਦਾ, ਡਰ ਲੱਗਦਾ ਮੈਨੂੰ ਬੈਠ ਕੇ। ਆਏ ਬੈਠ, ਭਿੱਜਿਆ ਤਾਂ ਪਿਆ। ਹਾਏ, ਭਿੱਜਿਆ ਕਿਉਂ ਹੈ? ਪਾਣੀ ਦਊਂਗਾ। ਓਕੇ ਗਾਇਸ, ਹੁਣ ਆਪਾਂ ਨਹਾਉਣਾ, ਫਿਰ ਤੁਹਾਨੂੰ ਮਿਲਦੇ।
ਲੋ ਜੀ, ਨਹਾ ਧੋ ਕੇ ਪਹੁੰਚ ਗਏ ਆ ਆਪਦਾ ਪਾਠ ਕਰਨ ਵਾਸਤੇ ਸਾਡੇ ਬੱਚੇ।
ਮੈਨੂੰ ਵੀ ਦੋ ਕੱਢ ਕੇ ਦੋ,
ਇਹ ਬਾਰ ਸਾਹਿਬ ਦੀ ਡਰਨਾ, ਸਾਹਿਬ ਨੇ ਕੀ ਕਰਨਾ?
ਦੋ ਦੋ ਕੱਢ ਕੇ ਦੋ ਦੇ ਵੀ ਲਾਈ ਹੈ, ਦੋ ਦੋ। ਮੈਂ ਤਾਂ ਇੱਕ ਲਾਈ ਹੈ, ਉਹਦੇ ਦੋ ਹੈ।
ਚੱਲ ਸਾਹਿਬ ਖੜਾ। ਲੋ ਜੀ, ਲੋ ਜੀ, ਲੋ ਜੀ, ਧੁੱਪ ਧੁੱਪ ਦੇ ਵਿੱਚ ਕਹਿੰਦੇ ਕਿੱਧਰ ਚੱਲੇ ਜਨਾਬ ਜੀ? ਕਿੱਥੇ ਚੱਲੇ ਮੋਟੇ? ਮੋਟਾ ਸਾਡਾ ਬਿਮਾਰ ਹੋ ਗਿਆ, ਦਵਾਈ ਲੈਣ ਚੱਲਿਆ, ਦਵਾਈ ਲੈਣ। ਟੀਕਾ ਲਵਾ ਕੇ ਲਿਆਉਂਦੇ ਆ। ਮੈਨੂੰ ਕਹਿੰਦੇ ਹੁੰਦੇ ਆ ਨਾ ਅੱਜ ਇਹਨਾਂ ਦਾ ਟੀਕਾ ਲਵਾ ਕੇ ਲਿਆਉਣਾ। ਬੈਠੇ ਨਹੀਂ ਵਿੱਚ, ਆਏ ਲੈ ਕੇ ਜਾਉਂਗੇ ਰੋੜ ਕੇ। ਲਾਓ ਧੱਕਾ ਫਿਰ।
ਪਰਸ ਚੱਕ ਲਿਆਏ ਸੀ? ਚਲੋ ਜੀ, ਦਵਾਈ ਲੈ ਕੇ ਆਉਂਦੇ ਹਾਂ। ਗਰਮੀ ਬਹੁਤ ਆ, ਸਿਰ ਤੇ ਲੱਤਾਂ ਹਟੀਆਂ ਨਹੀਂ। ਮੱਦੇ ਨਜ਼ਰ ਰੱਖਦੇ ਹੋਏ ਕਿ ਦਵਾਈ ਲਈ ਜਾਵੇ, ਵਧੀਆ ਡਾਕਟਰ ਤੋਂ ਟੀਕਾ ਲਵਾਇਆ ਜਾਵੇ, ਨਹੀਂ ਤਾਂ ਫਿਰ ਕੰਮ ਬੜ ਜਾਏਗਾ।
ਮੇਰੀ ਐਨਕਾਂ।
ਲੈ ਕੇ ਆਉਣੀਆਂ ਸੀ ਆਪਦੀਆਂ ਐਨਕਾਂ। ਇੰਨੀਆਂ ਐਨਕਾਂ ਇੱਕ ਅੱਧੀ ਬੰਦਾ ਗੱਡੀ 'ਚ ਹੀ ਰੱਖ ਲੇ, ਕਿਹੜਾ ਹੈ ਨਹੀਂ ਗਿਆ। ਢੇਰ ਐਨਕਾਂ ਦਾ ਲਾ ਰੱਖਿਆ ਕਿੰਨੀ, ਇੱਕ ਪੱਕੇ ਤੌਰ ਤੇ ਗੱਡੀ 'ਚ ਹੀ ਰੱਖ ਲਓ। ਲੋ ਜੀ ਗਾਇਜ਼, ਆਪਾਂ ਦਵਾਈਆਂ ਲੈ ਲਈਆਂ, ਸਮਾਨ ਰੈਡੀ ਕਰਦੇ ਹਾਂ ਹੌਲੀ ਹੌਲੀ। ਐਨਰਜੀ ਡਰਿੰਕਸ ਲੈ ਲਈਆਂ, ਬਾਕੀ ਇਹ ਪੈਰਾਸੀਟਾਮੋਲ ਵਗੈਰਾ, ਇਹ ਗੁੰਨੂ ਦੇ ਗਲੇ ਤੋਂ ਸਾਰੀਆਂ ਲੈ ਲਈਆਂ, ਘਬਰਾਹਟ ਦੀਆਂ, ਉਲਟੀਆਂ ਦੀਆਂ, ਇਹ ਵੋ, ਤੇ ਜਨਾਬ ਜੀ ਦੀਆਂ ਬੁਖਾਰ ਦੀਆਂ। ਜਨਾਬ ਜੀ ਜਲਦੀ ਜਲਦੀ ਠੀਕ ਹੋ ਜਾਣ ਤੇ ਫਿਰ ਆਪਾਂ ਪੈਕਿੰਗ ਸਟਾਰਟ ਕਰ ਦਈਏ। ਲੋ ਜੀ, ਹੁਣ ਪਹੁੰਚੇ ਹਾਂ ਅਸੀਂ, ਦਵਾਈ ਲੈਣ ਗਏ, ਅੱਗੇ ਜਾ ਵੜੇ ਸੀ Shopping ਕਰਨ। ਐਡਾ ਝੋਲਾ ਭਰ ਲਿਆ ਏ। ਸਾਡੀ ਛਾਂ ਦੇ ਵਿੱਚ ਕੀ ਬੈਠੇ ਬੈਗ ਰੱਖੀ ਆ ਤੇ ਬਾਈ ਬੈਠਾ ਮੋਟਰਸਾਈਕਲ ਲਾਈ ਕੁਛ ਕਰ ਰਹੇ ਆ, ਪਤਾ ਨੀ ਕਾਹਦੇ ਵਾਲੇ ਆ ਜਾਣੇ, ਨੈਟ ਵਾਲੇ। ਉਤਰ ਜਾ ਮੈਂ।
ਆ ਤਾਰ ਇਹਨਾਂ ਵਾਲੀ ਆ ਜਿਹੜੇ ਢਿੱਲੇ ਆ।
ਕੱਲ ਕਿਹਾ ਸੀ ਮੰਮੀ ਨੇ ਇਹਨਾਂ ਨੂੰ, ਕੱਲ ਵੀ ਆਏ ਸੀ।
ਇਹ ਵੀ ਸੀਗੇ।
ਰਿੰਕੀ ਹਜੇ ਇੱਥੇ ਫਿਰਦੀ ਆ ਵਿਚਾਰੀ।
ਗਾਇਸ, ਮੰਮਾ ਹੈ ਆਈ ਸੀ ਸਾਹਮਣੇ ਰੋਲਾ ਪਾ ਲਿਆ ਕਿ ਸੈਂਡਵਿਚ ਬਣਾ ਕੇ ਦੋ।
ਆਈ ਪਏ ਸੀਗੇ ਛੇ ਬ੍ਰੈਡ ਘਰੇ, ਪੈਕੇਟ ਖੁੱਲਾ ਕੱਢ ਕੇ ਫਰਿੱਜ ਚੋਂ ਬਹਿ ਗਿਆ, ਹੁਣੇ ਬਣਾ ਕੇ ਦੋ, ਹੁਣੇ ਬਣਾ ਕੇ ਦੋ।
ਹੂੰ ਹਾਂ,
ਜੇ ਟੀਵੀ ਦੇਖਦੇ ਚੰਗੇ ਭਲੇ ਆ ਬਸ, ਫੇਰ ਨੀ ਭੁੱਖ ਭੱਖ ਲੱਗਦੀ। ਜੇ ਟੀਵੀ ਬੰਦ ਕਰ,
ਮੈਂ ਤਾਂ ਕਿਹਾ ਸੀਗਾ ਤੁਸੀਂ ਨਾ ਬਣਾਓ।
ਪਾਪਾ ਨੇ ਰਿਮੋਟ ਫੜ ਲਿਆ ਤੇ ਫਿਰ ਫਿਰ ਉਹਨੇ ਕਿਹੜਾ ਮੈਨੂੰ ਬੈਠਣ ਦੇਣਾ ਸੀ ਅੰਦਰ, ਰੌਲਾ ਹੀ ਪਾਈ ਜਾਣਾ, ਮੈਨੂੰ ਭੁੱਖ ਲੱਗੀ ਆ, ਮੈਨੂੰ ਭੁੱਖ ਲੱਗੀ।
ਹੂੰ ਹੁਣ ਮੰਮਾ ਬਣਾਈ ਜਾਂਦੇ ਸੈਂਡਵਿਚ। ਇੱਕ ਦੋ ਬ੍ਰੈਡ ਛੱਡ ਦਿੰਦੇ, ਸਿੰਪਲ ਬ੍ਰੈਡ ਬਣਾ ਲੈਂਦੇ।
ਇੱਕ ਨੂੰ ਸੈਂਡਵਿਚ ਚਾਹੀਦੀ, ਇੱਕ ਨੂੰ ਸਿੰਪਲ ਬ੍ਰੈਡ ਚਾਹੀਦੀ ਆ। ਫੜ
ਕਿਹਦੇ
ਸਾਈ ਨੂੰ ਦੇ ਦੇ, ਚਟਾਈ ਵਿਛਾ ਲਾ ਥੱਲੇ ਵਾਲੀ ਪਲੇਟ ਛੱਡ।
ਦੇਖੀ ਆਈਏ ਸਾਹਿਬ ਸਾਹਿਬ ਆ ਫੜ ਆਪਦਾ ਸੈਂਡਵਿਚ। ਇਹ ਰੱਖ। ਪਾਪਾ is very very ਬਿਮਾਰ। ਯੈਸ ਨਾ।
ਕੀ ਖਾਣਾ ਮੋਟੇ? ਜਨਾਬ ਜੀ ਨੇ ਖਾਣੀ ਆ ਲੇਸ, ਕਹਿੰਦੇ ਮੈਨੂੰ ਲੇਸ ਖਵਾਓ। ਬਿਮਾਰ ਹੋ ਕੇ ਫਾਇਦਾ ਚੱਕ ਰਹੇ ਆ ਸਾਡਾ। ਜਵਾਕ ਲੇਸ ਲੈਣ ਗਏ ਆ ਦੋਨੋਂ ਜਾਣੇ ਸਾਈਕਲ ਤੇ, ਤੇ ਆਪਾਂ ਬਣਾ ਰਹੇ ਆ ਮੈਂਗੋ ਸ਼ੇਕ। ਦੇਖ ਕੇ ਨਹੀਂ ਆਉਂਦੇ ਆ ਜਾਂ ਨਹੀਂ, ਕੈਮਰੇ 'ਚ ਦਿਖਦੇ ਆ, ਹਜੇ ਤਾਂ ਨਹੀਂ ਆਉਂਦੇ ਹੋਣੇ, ਸਲਾਹਾਂ ਕਰਦੇ ਟਾਈਮ ਲੱਗ ਗਿਆ ਹੋਣਾ। ਉਹ ਕਹਿੰਦਾ ਨਾ ਆਹ ਲੈ ਲਾ, ਆਹ ਲੈ ਲਾ।
ਪਹਿਲਾਂ ਗੁੰਨੂ ਕੱਲੀ ਚੱਲੀ ਸੀਗੀ, ਫਿਰ ਸਾਹਿਬ ਕਹਿੰਦਾ ਮੈਂ ਵੀ ਜਾਣਾ ਨਾਲ, ਪਿੱਛੇ ਬਿਠਾ ਕੇ ਲੈ ਜਾਂਦੀ ਆ ਉਹਨੂੰ। ਦੇਖ ਹਜੇ ਤੱਕ ਨਹੀਂ ਆਉਂਦੇ। ਇੰਨੀ ਤੱਤੀ ਧੁੱਪ 'ਚ ਨਿਕਲੇ ਆ ਬਾਹਰ। ਅੱਜ ਗੁੰਨੂ ਦੀ ਟਿਊਸ਼ਨ ਤੋਂ ਛੁੱਟੀ ਕਰਾ ਲਈ, ਕਹਿੰਦੇ ਮੈਨੂੰ ਘਬਰਾਹਟ ਹੋਈ ਜਾਂਦੀ ਆ, ਮੇਰੇ ਤੋਂ ਨਹੀਂ ਜਾਇਆ ਜਾਂਦਾ ਛੱਡਣ। ਫਿਰ ਮੈਂ ਕਿਹਾ ਚੱਲ ਗੁੰਨੂ ਛੁੱਟੀ ਕਰ ਲੈ, ਮੈਡੀਸਨ ਲਈ ਸੀ, ਨਾਲੇ ਰੈਸਟ ਹੋ ਜੂਗੀ, ਇੱਕ ਦਿਨ ਪਤਾ ਲੱਗ ਜੂਗਾ। ਹਜੇ ਤੱਕ ਆਏ ਨਹੀਂ ਜਵਾਕ, ਸ਼ਾਮ ਤੱਕ ਦੇਖਦੇ ਆ। ਡਾਕਟਰ ਤਾਂ ਕਹਿੰਦਾ ਫਰਕ ਪੈ ਜੂਗਾ ਵੈਸੇ ਮੈਡੀਸਨ ਨਾਲ, ਥੋੜਾ ਗਰਮੀ ਨਾਲ ਹੀ ਆ, ਕਹਿੰਦੇ ਗਰਮੀ ਲੱਗ ਗਈ, ਬੁਖਾਰ ਜਿਹਾ ਵੀ ਸੀਗਾ ਥੋੜਾ, ਬੁਖਾਰ ਕਰਕੇ ਲੱਤਾਂ ਬਾਹਾਂ ਦੁਖਦੀਆਂ, ਸਿਰ ਦੁਖਦਾ। ਮੈਨੂੰ ਵੀ ਬਾਹਰ ਲਿਆਏ ਦੁਪਹਿਰੇ ਸਿਖਰ ਜਵਾਕ ਮੇਰੇ। ਗਏ ਤਾਂ ਕਦੋਂ ਦੇ, ਇੰਨਾ ਟਾਈਮ ਪਤਾ ਨਹੀਂ ਕਿੱਥੇ ਲਾਤਾ। ਹਜੇ ਤੱਕ ਤਾਂ ਕਿਤੇ ਨਹੀਂ ਆਉਂਦੇ, ਲੰਬਾ ਹੀ ਖੜ ਗਏ ਉੱਥੇ, ਗੱਲਾਂ ਮਾਰਨ ਲੱਗ ਜਾਂਦੇ ਇੱਕ ਤਾਂ। ਚਲ ਆਪਾਂ ਓਨਾ ਚਿਰ ਮੈਂਗੋ ਸ਼ੇਕ ਬਣਾ ਲਈਏ, ਫਿਰ ਆ ਜਾਣਗੇ ਤੇ ਫਿਰ ਆਪਾਂ ਤੁਹਾਨੂੰ ਦਿਖਾ ਦਾਂਗੇ ਕੀ ਕੁਛ ਲੈ ਕੇ ਆਉਂਦੇ ਆ। ਹੰਡਰਡ ਪੀਸ ਲੈ ਕੇ ਗਏ ਆ, ਕਹਿੰਦੇ ਹੰਡਰਡ ਤੇ ਹੀ ਲੈ ਕੇ ਆਉਣੇ ਆ ਲੇਸ। ਮੈਂ ਕਿਹਾ ਹੰਡਰਡ ਦਾ ਕੀ ਆਉਂਦਾ, ਗੁੰਨੂ ਨੂੰ ਆਏ ਹੋ ਗਿਆ ਸੌ ਰੁਪਏ ਦੇ ਲੇਸ ਲੈ ਕੇ ਆਉਣੇ ਆ, ਪਤਾ ਨੀ ਕਿੰਨੇ ਕੁ ਆਉਣਗੇ ਸੌ ਦੇ ਤਾਂ। ਮੈਂ ਕਿਹਾ ਤੁਸੀਂ ਸਾਰੇ ਟੱਬਰ ਨੇ ਇੱਕ ਵਾਰੀ ਚ ਨਿਬੇੜ ਦੇਣੇ ਆ। ਵਾਪਸ ਮੁੜ ਆਇਆ ਮੈਂ ਆਪਦੀ ਜਗ੍ਹਾ ਤੇ। ਇੰਨਾ ਟਾਈਮ ਲਾਇਆ,
ਅਸੀਂ ਚੁਣ ਚੁਣ ਕੇ ਲੈ ਕੇ ਆਏ।
ਇੰਨਾ ਟਾਈਮ ਲਾਇਆ। ਮੈਂ ਤੇ ਤੁਹਾਨੂੰ ਵਾ- ਵੇਖਣ ਗਈ ਸੀ ਬਾਹਰ ਸੜਕ ਤੇ, ਮੈਂ ਕਿਹਾ ਆਉਂਦੇ ਹੋਣੇ ਆ। ਐਡਾ ਲਿਫਾਫਾ ਭਰਤਾ ਏ ਸੌ ਰੁਪਏ ਚ। ਲੋਟਰੀ ਲੱਗ ਗਈ, ਲੋਟਰੀ ਲੱਗਦਾ ਗੁੰਨੂ ਦੀ ਸੌ ਰੁਪਏ ਚ। ਦੇਖੋ ਚੱਕ, ਫ੍ਰੀ ਵਾਲੇ ਵੀ ਲੈ ਕੇ ਆਉਂਦੇ ਆ।
ਇਹ ਫ੍ਰੀ ਦਾ।
ਫ੍ਰੀ ਕਿਹਨੂੰ ਦੇਤਾ ਐਤਕੀ?
ਆ ਇਹਦੇ ਨਾਲ ਸੀਗਾ।
ਇਹਨਾਂ ਨਾਲ ਫ੍ਰੀ ਹੈ ਨਹੀਂ ਸੀ, ਇਹਦੇ ਨਾਲ ਵੀ ਫ੍ਰੀ ਸੀਗਾ
ਹਾਂ, ਇਹਦੇ ਨਾਲ ਸੀਗਾ ਬਸ। ਇਹ ਨਾ ਵੀਹ ਵਾਲੇ ਨਹੀਂ ਸੀਗੇ, ਫਿਰ ਦੋ ਹੀ ਲੈ ਲਏ ਮੈਂ।
ਫਿਰ। ਠੀਕ ਹੈ। ਵੀਹ, ਚਾਲੀ, ਸੱਠ, ਸੱਤਰ, ਅੱਸੀ, ਨੱਬੇ।
ਮੈਂ ਗਿਣਦਾ। ਨੱਬੇ,
ਲਓ ਜੀ, ਸੌ ਰੁਪਇਆ ਪੂਰਾ ਕਰਿਆ।
ਵੀਹ,
ਆ ਜਾਓ ਤੁਸੀਂ ਵੀ ਖਾ ਲਓ। ਕਿਹੜੇ ਕਿਹੜੇ ਕਿਹਨੂੰ ਕਿਹਨੂੰ ਪਸੰਦ ਆ?
ਚਾਲੀ, ਚਾਲੀ,
ਸੱਠ,
ਪੰਜਾਹ, ਸੱਠ, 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 ਸੱਤਰ, ਅੱਸੀ, ਨੱਬੇ, ਸੌ।
ਸੱਤਰ, ਸੌ, ਇੱਕ ਸੌ ਪੰਜ।
ਫ੍ਰੀ। ਇਹ ਤਾਂ ਫ੍ਰੀ ਦਾ ਹੈ।
ਚਲੋ ਫ੍ਰੀ ਦਾ ਲੋ, ਖਾ ਲਓ ਜਨਾਬ ਜੀ।
ਚਲੋ ਖਾਈਏ।
ਦੋ ਬਾਈ ਮੇਰੇ ਘਰ ਵਾਲੇ ਨੂੰ ਗ੍ਰੀਨ ਲੇਜ਼ ਖਾਣੇ ਸੀ ਉਹਨੇ।
ਮੰਮਾ,
ਹਲੋ ਜੀ, ਹਲੋ ਜਨਾਬ ਜੀ, ਹਲੋ। ਓ ਓ ਉੱਠ ਕੇ ਬਹਿ ਗਿਆ।
ਆ ਲਓ ਜੀ, ਆ ਲਓ ਜੀ ਸਾਰਿਆਂ ਨੇ।
ਦੇਖੋ ਇੰਨੇ ਮਿਲ ਗਏ, ਦਾਦੀ ਨੂੰ ਦੇ ਆ।
ਹਾਂ, ਇਹਨੇ ਖੋਲ ਵੀ ਲਿਆ। ਆ ਕੀ ਹੈ?
ਮਸਾਲਾ ਜਾਣਾ ਡੋ ਭੋਰਿਓ।
ਦੁਪਹਿਰ ਦੇ ਵੱਜ ਚੁੱਕੇ ਨੇ ਸਾਢੇ ਤਿੰਨ। ਆ ਦੇਖੋ, ਆਪਣਾ ਮੈਂਗੋ ਸ਼ੇਕ ਰੈਡੀ ਹੋ ਗਿਆ। ਆਪਾਂ ਦੇਖੋ ਲੈ ਕੇ ਆਏ ਸੀ ਨਾ ਮੈਡ ਐਂਗਲਸ, ਸਾਰੇ ਚਿਪਸ। ਆ ਕੀ ਹੈ? ਪਾਪਾ, ਖੋਲ ਲਓ ਨਾ ਚਿਪਸ ਨੂੰ, ਖੋਲ ਦਿਓ। ਆ ਦੇਖੋ, ਇੱਕ ਆ ਪਿਆ, ਇੱਕ ਉਹ ਪਿਆ, ਇੱਕ ਆ ਪਿਆ। ਸਾਹਿਬ ਨੇ ਮੈਡ ਐਂਗਲ ਖਾ, ਓ ਸੌਰੀ, ਕਰੈਕਸ ਖਾ ਲਏ। ਬਨਾਨਾ ਸ਼ੇਕ ਪੀਵਾਂਗੇ ਆਪਾਂ, ਨਾ ਨਾ ਆ ਖਾਵਾਂਗੇ ਮੈਂਗੋ ਸ਼ੇਕ। ਹਾਂ, ਪੱਖਾ ਤਾਂ ਚੱਲੀ ਜਾਂਦਾ।
ਸਬੂ ਕੀ ਖਾਣ ਲੱਗਿਆ?
ਚਾਰ
ਐਨੀ ਸਲੋ ਬੋਲਦਾ।
ਗਾਇਸ ਗਾਇਸ ਨਾ।
ਸੰਗ ਆ ਗਈ। ਹੋਰ ਕੀ ਆਇਆ?
ਉਹ
ਗਾਇਜ਼, ਰੋਜ਼ ਕਰਦਾ ਰਹਿੰਦਾ ਨਾ, ਰਾਜਮਾ ਚਾਵਲ ਬਣਾ ਦਿਓ, ਰਾਜਮਾ ਚਾਵਲ ਬਣਾ ਦਿਓ, ਰਾਜਮਾ ਚਾਵਲ ਬਣਾ ਦਿਓ।
ਰਾਤ ਨੂੰ ਇਹਨੂੰ ਸਵਾ ਰਾਤ ਦੇ ਨਾਲ ਪਾਈ ਹੋਣਾ।
ਇਹ ਰਾਜਮਾ, ਉਹ ਸਾਡੀ ਸੈਲਡ ਆ, ਉਹ ਸਾਡਾ ਰਾਇਤਾ ਤੇ ਆਹ ਸਾਡੇ ਰਾਈਸ ਆ। ਤੇ ਹੁਣ ਇਹਦਾ ਮੂੰਹ ਪਤਾ ਕਿਉਂ ਬਣਿਆ? ਕਹਿੰਦਾ ਮੈਂ ਤਾਂ ਰਾਜਮਾ ਨਾਲ ਰੋਟੀ ਖਾਣੀ ਸੀ।
ਸੁਬਾਹ ਖਾ ਲਈ, ਹੁਣ ਚਾਵਲ ਖਾ ਲੈ।
ਉਹ ਚਾਰ ਪੰਜ ਰੋਟੀਆਂ ਖਾਣੀਆਂ ਸੀ।
ਤੇ ਸਵੇਰ ਖਾ ਲਈ।
ਮੈਨੂੰ ਹਰ
ਹੂੰ ਕਾਹ ਲੱਗੀ ਆ ਪਾਲਾ, ਪਾਈ ਨਹੀਂ ਜਾਣੀ ਤਾਂ ਡੋਲ ਹੀ ਲਾਣੀ ਆ।
ਤੁਸੀਂ ਪਾਉਂਗੇ
ਅੱਜ ਫੇਰ ਅਸੀਂ ਲੇਟ ਹੋ ਗਏ ਰੋਟੀ ਦੇ। ਅੱਜ ਤਾਂ ਮੈਂ ਜਲਦੀ ਬਣਾ ਲਈ ਸੀ, ਪਰ ਹੁਣ
ਸਾਢੇ ਅੱਠ ਹੋ
ਬਿਜ਼ੀ ਹੋ ਗਏ।
ਅਸੀਂ ਫਿਰ ਮੈਨੂੰ ਕੰਮ ਪੈ ਗਿਆ ਸੀ, ਫਿਰ ਬਿਜੀ ਹੋ ਗਏ, ਫਿਰ ਲੇਟ ਹੋ ਗਈ ਰੋਟੀ।
ਯੈ
ਤੇ ਹੁਣ ਮੇਰਾ ਮੁੰਡਾ ਕਹਿੰਦਾ ਕਿ ਮੈਂ ਮੈਂ ਰੋਟੀ ਖਾਣੀ ਸੀ।
ਰੋਟੀ ਖਾਣੀ ਸੀ।
ਨਹੀਂ ਖਾਣੇ? ਰੋਟੀ ਬਣਾ ਕੇ ਲਿਆਵਾਂ? ਦੇਖ ਲਾ, ਦੇਖ ਲਓ, ਐਂ ਤੰਗ ਕਰਦੇ ਆ ਤੁਹਾਡੇ ਜਵਾਕ ਵੀ, ਐਂ ਤੰਗ ਕਰਦੇ ਆ ਸਾਰਿਆਂ ਦੇ।
ਮੈਂ ਤਾਂ ਨਹੀਂ ਕੀਤਾ।
ਹੋ
ਮੈਂ ਜਿਹੜਾ ਕਰਨਾ ਖਾ ਲੈਣਾ, ਪਰ ਜੇ ਮੈਨੂੰ ਨਾਰਾਜ਼ ਨਾ ਖਾਣਾ, ਮੈਂ ਵੀ ਖਾ ਲੈਣਾ।
ਰੁੱਖੇ।
ਸਬਜ਼ੀ ਨਹੀਂ ਖਾਂਦੀ ਆ। ਹੁਣ ਤਾਂ ਸਬਜ਼ੀ ਖਾਊਂਗੀ, ਤੁਸੀਂ ਦੇਖੀ ਜਾਇਓ।
ਚਲੋ, ਤੁਸੀਂ ਕੀ ਖਾਓਗੇ? ਕਿਵੇਂ ਆ ਬੁਖਾਰ? ਹੁਣ ਤਾਂ ਨਹੀਂ ਦੁਖਦੀਆਂ ਲੱਤਾਂ? ਪੱਕਾ? ਕੱਲ੍ਹ ਨੂੰ ਮੈਨੂੰ Shopping ਕਰਾਏਂਗਾ?
ਹੂੰ।
ਆਏ ਮੂੰਹ ਕੀਤਾ।
ਖਲਾਇਆ ਨਹੀਂ ਇਹ।
ਗੁੰਨੂ ਨੇ ਬਣਾਇਆ, ਗੁੰਨੂ ਨੇ ਬਣਾਇਆ ਭਾਈ ਆ ਰਾਇਤਾ। ਕੀ ਹੋਇਆ?
ਨਮਕ ਜ਼ਿਆਦਾ ਨੇ।
ਹਾਂ ਮੰਮੀ, ਜ- ਦੇਖੋ ਸਾਹਿਬ, ਮੈਂ ਸਾਹਿਬ ਬਣਾ ਕੇ ਦਿੰਦੀ ਆ, ਮੇਰੇ ਤੇ ਕੋਈ ਕਮੀ ਕਰਦੇ ਆ। ਮੰਮਾ ਨੇ ਬਣਾਇਆ ਸੀਗਾ।
ਗੁੰਨੂ ਕੋਈ ਵੀ ਚੀਜ਼ ਬਣਾਉਂਦੀ ਆ, ਉਹ ਚ ਸੈਬੂ ਵੀ ਕਮੀ ਕੱਢ ਦਿੰਦਾ ਤੇ ਸੈਬੂ ਦੇ ਪਾਪਾ ਵੀ ਕੱਢ ਦਿੰਦੇ ਆ। ਵਿਚਾਰੀ ਗੁੰਨੂ ਬਣਾਉਂਦੀ ਰਹਿ ਜਾਂਦੀ ਹੈ।
ਮੈਂ ਤਾਂ ਕੁਝ ਬਣਾਉਂਦੀ।
ਗੁੰਨੂ ਨੇ ਸਿਰਫ ਮੈਸ਼ ਕੀਤਾ ਸੀ ਐਵੇਂ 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 ਕਰਕੇ।
ਮੰਮੀ ਨੇ ਨਮਕ ਪਾਇਆ।
ਹਾਏ, ਚਲੋ ਗਾਈਜ਼, ਅਸੀਂ ਖਾ ਲਈਏ ਰਾਜਮਾ ਚਾਵਲ। ਅਸੀਂ ਅੱਜ ਲੇਟ ਲੇਟ, ਭੁੱਖ ਲੱਗੀ ਪਈ ਹੈ। ਫਿਰ ਮਿਲਦੇ ਆ ਤੁਹਾਨੂੰ। ਸੈਬੂ, ਸੈਲਡ ਲਏਗਾ? ਖੀਰਾ ਐਂਡ ਪਿਆਜ਼
ਮੈਂ ਲੂੰਗਾ ਬਾਅਦ ਚੋਂ, ਨਾਲ ਨਾਲ ਖਾਊਂਗਾ।
ਪਾ ਦੋ ਉਹਨੂੰ ਰਾਜਮਾ। ਕੀ ਚੱਕੀ ਜਾਂਦਾ ਗਾ ਇਹ ਮੁੰਡਿਆ?
ਮੈਨੂੰ ਮੈਨੂੰ ਆ ਦੇ ਦੋ।
ਦੇਖੋ ਕਮਲੇ, ਲਫਾਫਾ ਮੈਂ ਦੁਪਹਿਰ ਦਾ ਲਿਆ ਕੇ ਰੱਖਿਆ ਸੀ, ਖੋਲ। ਓਹੋ, ਆਏ ਸੈਬੂ।
ਓਹ ਕੀ ਚੀਜ਼ ਹੈ ਹੋਏ, ਇੰਨੇ ਜ਼ਿਆਦਾ ਏਅਰਬਡ ਸਾਡੇ ਕੰਨ ਚ ਮਾਰਿਆ।
ਹੂੰ ਪਹਿਲਾਂ ਵਾਲੇ ਮੁਕਾ ਤੇ।
ਦੇਖ ਓਏ ਓਏ, ਆ ਵੇਖ, ਇਹ ਡੱਬਾ ਨਾ ਪਾਣੀ ਆਏ।
ਬਾਕੀ ਸਮਾਨ ਤਾਂ ਦੇ ਦਿਓ ਮੈਨੂੰ।
ਵਾਓ, ਆ ਦੇਖੋ ਤੁਸੀਂ, ਆ ਕੀ ਉਹ ਕ- ਕੱਢ ਵੀ ਲਿਆ ਉਹਨੇ।
ਦੇਖ ਲਓ ਹਾਲ, ਦੇਖ ਲਓ ਇਹਨਾਂ ਦੇ। ਆ ਸੌਕਸ, ਆ ਸੌਕਸ ਕਹਿੰਦੇ ਗੁੰਨੂ ਦਾ ਤੇ ਤੁਹਾਡਾ ਇੱਕ ਹੀ ਨਾਪ ਆ ਜਾਊਗਾ ਕਹਿੰਦੇ।
ਹੈ
ਸੈਬੂ,
ਆ ਮੇਰੀ ਓਏ, ਕੀ ਵਧੀਆ ਜੀ ਸ਼ਾਪ।
ਠੀਕ ਹੈ, ਠੀਕ ਹੈ।
ਰੁਕ ਜਾ।
ਸੌਕਸ ਦੀਆਂ ਸੌਕਸ ਦੇ ਦੇ ਨਾ। ਸੈਬੂ, ਕੀ ਕਰੀ ਜਾਂਦਾ?
ਇਹਦੇ ਵਿੱਚ ਤਾਂ ਸਾਰੇ ਟਿਸ਼ੂ ਹੀ ਆ, ਟਿਸ਼ੂ ਰੋਲ। ਆਏ, ਬਾਕੀ ਗੁੰਨੂ ਨੇ ਗਾਹ ਪਾਤਾ।
ਤੁਸੀਂ ਕਹਿੰਦੇ
ਇੰਨਾ ਸਮਾਨ ਖਰੀਦ ਕੇ ਲੈ ਕੇ ਆਈ ਸੀ ਮੈਂ, ਸਾਰਾ ਕੁਝ ਉਲਟ ਫੁਲਟ ਸ਼ੁਲਟ ਕਰਤਾ। ਕਿਹਨੇ ਕਿਹਨੇ ਕੀਤਾ ਉਲਟ ਫੁਲਟ ਸ਼ੁਲਟ? ਇਸ ਬੱਚੇ ਨੇ। ਇਹ ਕੌਣ ਆ ਬੱਚਾ? ਕਮਲਾ ਬੱਚਾ। ਹੁਣ ਕਿੱਥੇ ਚੱਲਿਆ? ਨਾ ਪੁੱਤ,
ਮੰਮਾ, ਤੁਸੀਂ ਕੀ ਕਹਿੰਦੇ ਸੀ ਜੀ?
ਆ ਦੇਖ,
ਓ ਓ ਆ ਕੀ ਦਿਸ? ਓਏ, ਇੱਕ ਮਿੰਟ ਰੁਕ ਜਾ। ਇਹ ਚਾਰ ਨੇ। ਆ ਕੀ? ਇਹਦਾ ਨਿਕਲ ਗਿਆ। ਇੱਕ ਮਿੰਟ ਰੁਕ। ਕਾਚੂ ਇਹਦੇ ਥੱਲੇ ਡਿੱਗ ਗਿਆ।
ਆ ਸੀ ਸੈਬੂ ਕੋਲੇ ਆ।
ਮੇਰਾ
ਪਿੰਕ, ਬਲੂ, ਗ੍ਰੀਨ ਤੇ ਇੱਕ ਬਲੂ।
ਗ੍ਰੀਨ ਕਿਧਰ? ਗ੍ਰੀਨ ਕਿਧਰ?
ਤੂੰ ਕਿਹੜਾ ਕਲਰ ਲੈਣਾ?
ਮੇਰਾ ਬਲੂ ਲੈ, ਮੈਂ ਆਏ ਪਿੰਕ ਲੈਣਾ।
ਗੁੰਨੂ ਨੇ ਪਿੰਕ ਲੈ ਲਿਆ। ਤੂੰ ਕਿਹੜਾ ਲੈਣਾ? ਆਹੀ ਵਾਲਾ। ਤੇ ਪਾਪਾ ਬਲੂ ਲੈਣਗੇ, ਮੰਮਾ ਗ੍ਰੀਨ।
ਤੁਸੀਂ ਆ ਬਲੂ ਨਹੀਂ ਆ, ਪਰਪਲ ਹੈ।
ਪਰਪਲ ਆ।
ਪਰਪਲ ਕੁੜੀਆਂ ਦਾ ਹੁੰਦਾ ਹੈ।
ਤੈਨੂੰ ਕਿਹਨੇ ਕਿਹਾ?
ਹਾਂ, ਇਹ ਖੋਲਣਾ। ਇਹ ਆਪਾਂ ਉੱਥੇ ਲੈ ਕੇ ਜਾਵਾਂਗੇ।
ਹੂੰ, ਖੋਲਣ ਆਈ ਰੱਖ ਲਓ ਪੈਕਿੰਗ ਹੀ, ਆਈ ਪੈਕ ਕਰ ਲਾਂਗੇ।
ਹਾਂ। ਹੋ ਵਾਓ,
ਦੇਖ, ਨੇਲ ਪੇਂਟ ਦੇ ਕਲਰ ਸੋਹਣੇ ਆ ਨਾ। ਆ ਤੁਹਾਡੀਆਂ ਸੌਪ ਦੋਨਾਂ ਦੀਆਂ।
ਆ ਦੇਖ ਪਾਊਡਰ।
ਆ ਫੇਸ ਵਾਸ਼
ਆ ਪਾਊਡਰ ਕਿਹਦੇ ਵਾਸਤੇ? ਉੱਥੇ ਲੈ ਕੇ ਜਾਣ ਵਾਸਤੇ?
ਛੋਟਾ ਜਿਹਾ ਲਿਆਂਦਾ, ਪਾਪਾ ਨੇ ਲਿਆ, ਕਹਿੰਦੇ ਲੈ ਲਓ ਛੋਟਾ ਵਾਲਾ।
ਉੱਥੇ ਲੈ ਕੇ ਜਾਣ ਵਾਸਤੇ ਫਿਰ। ਆ ਦੇਖ ਕਿੰਨਾ ਜ਼ਿਆਦਾ ਹੈ ਪਾਪਾ।
ਖੁੱਲੂਗਾ? ਇਹ ਕੀ ਹੈ?
ਇਹ ਇਹਦੇ ਐਵੇਂ ਨਹੀਂ ਖੁੱਲਣਾ, ਐਵੇਂ ਨਹੀਂ, ਐਵੇਂ ਨਹੀਂ ਖੁੱਲਣਾ।
ਬਾਥ ਫਲਾਵਰ ਹੈ ਇਹ, ਬਾਥ ਫਲਾਵਰ। ਕੈਂਚੀ ਨਾਲ ਕੱਟਣਾ ਪਊਗਾ, ਹਾਰਡ ਲਾ ਲਿਫਾਫਾ। ਇਹਦਾ ਪਲੇਟਸ ਆ। ਇਹਦੀ ਕੀ ਅਨਬਾਕਸਿੰਗ ਕਰਨੀ? ਖੋਲ ਲਿਆ ਈ। ਦੋ ਕਲਰਸ ਦੱਸ, ਖਿਲਾਰਨਾ ਨੀਗਾ।
ਇੱਥੇ ਇੱਥੇ ਕੈਂਚੀ ਕਿੱਥੇ ਰੱਖਤੀ ਤੂੰ?
ਚਲ,
ਕੈਂਚੀ ਤਾਂ ਉੱਥੇ ਰੱਖੀ ਆਈ।
ਕੈਂਚੀ ਲੈ ਕੇ ਨਹੀਂ ਆਈ ਕੋਨੂੰ ਤਾਂ ਰਹਿਣ ਦੇ, ਆਪਾਂ ਫੇਰ ਹੀ ਖੋਲਾਂਗੇ ਜਦੋਂ ਆਪਾਂ ਨੂੰ ਚਾਹੀਦੀਆਂ ਹੋਈਆਂ, ਉਦੋਂ ਖੋਲਾਂਗੇ, ਰੱਖ ਦੇ।
ਨਹੀਂ, ਇਹ ਤਾਂ ਆਪਣੇ ਕੋਲੇ ਪਈ। ਹਾਂ, ਮੈਂ ਦੇਖਣੀ ਆ।
ਉਹੀ ਆ ਜਿਹੜੀਆਂ ਆਪਣੇ ਕੋਲੇ ਪਹਿਲਾਂ ਗਿਆ, ਖੋਲਾਂਗੇ ਆਪਾਂ, ਦੋ ਦਿਨ ਰਹਿ ਗਏ, ਫਿਰ ਖੋਲਾਂਗੇ।
ਓਏ, ਆਪਣੇ ਕੋਲੇ ਪਈ ਆ। ਮੰਮਾ, ਇਹ ਬ੍ਰਸ਼ ਐਵੇਂ ਡਿਜ਼ਾਈਨ ਕਿਵੇਂ, ਇਹ ਕਿਵੇਂ ਯੂਜ਼ ਕਰਨਗੇ?
ਉਹੀ ਆ, ਉਹ ਤਾਂ ਬਣਾਇਆ ਹੋਇਆ ਡਿਜ਼ਾਈਨ, ਯੂਜ਼ ਤਾਂ ਮੂਹਰੋਂ ਹੀ ਕਰਨਾ ਤੂੰ।
ਏਡਾ ਵੱਡਾ, ਕਿੰਨੇ ਸੋਹਣੇ ਸੋਹਣੇ ਨੇ ਨਾ।
ਦੱਸਿਓ ਗਾਇਸ, ਕਿਹੜਾ ਕਲਰ ਨੇਲ ਪੇਂਟ ਦਾ ਸੋਹਣਾ। ਇਹ ਮੇਰੇ ਸਾਰੀਆਂ ਹੀ ਮੇਰੇ ਘਰ ਵਾਲੇ ਦੀ ਪਸੰਦ ਤੇ ਆ। ਆ ਵੀ ਲਾ ਲਈ, ਕਹਿੰਦਾ ਆ ਵੀ ਲਾ ਲਈ, ਆ ਵੀ ਲਾ ਲਈ। ਖਾ ਰੱਖ ਉੱਥੇ ਦਿਖਦੀਆਂ ਤੈਨੂੰ ਤਾਂ ਲਾਲ ਪੀਲੀਆਂ ਹੀ ਪਸੰਦ ਆਉਂਦੀਆਂ।
This one, this one.
ਤੁਸੀਂ ਦੱਸਿਓ ਤੁਹਾਨੂੰ ਕਿਹੜਾ ਕਿਹੜਾ ਕਲਰ ਪਸੰਦ ਆ।
ਆ ਸਾਈਡ ਕਰ, ਸਾਈਡ ਕਰ ਲੈ।
ਸਾਰੀਆਂ ਡਾਰਕ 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 ਡਾਰਕ।
ਹਾਂ, ਕਿਹੜਾ ਜਿਹਾ ਕਲਰ ਹੈ। ਗਾਇਜ਼, ਕੱਲ ਆਪਾਂ ਕੀਤੇ ਸੀ ਐਮ ਵਾਲਿਆਂ ਦੇ ਕਮੈਂਟ ਰੀਡ ਐਨ ਨਾਲੇ ਤੇ ਕੋਈ ਵੀ ਕਮੈਂਟ ਨਹੀਂ ਆਇਆ ਸੀਗਾ ਹਨਾ, ਤਾਂ ਕਰਕੇ ਆਪਾਂ ਪੀ ਤੋਂ ਸਟਾਰਟ ਕਰਦੇ ਆਂ। ਪੀ ਤੋਂ ਆਇਆ ਪ੍ਰਭਜੋਤ ਕੌਰ ਜੀ ਦਾ ਬਿਊਟੀਫੁਲ ਡਰੈਸ ਗੁੰਨੂ ਤੇ ਤੁਹਾਡੀ, thank you so much ਜੀ, thank you. Next comment ਵੀ ਪ੍ਰਭਜੋਤ ਜੀ ਦਾ ਹੈ, ਬਹੁਤ ਵਧੀਆ ਲੱਗਿਆ ਜੀ ਸਰਪ੍ਰਾਈਜ਼, thank you ਜੀ, thank you so much. Next comment ਵੀ ਪ੍ਰਭਜੋਤ ਜੀ ਦਾ। ਥਰਡ, ਬੱਚੇ ਸੱਚੇ ਡ- ਬੱਚੇ ਸੱਚੀ ਦੋਨੋਂ ਬਹੁਤ ਪਿਆਰੇ ਨੇ, thank you ਜੀ, thank you aunty ਜੀ, thank you.
Thank you ਜੀ ਪ੍ਰਭ ਪ੍ਰਭਜੋਤ ਜੀ ਦਾ ਬਹੁਤ ਬਹੁਤ thank you. ਤੇ ਅੱਜ ਦੇ Vlog ਦਾ ਜਿਹੜਾ ਬੈਸਟ ਕਮੈਂਟ ਹੈ, ਉਹ ਹੈਗਾ ਜੀ ਦਿਵਾਂਸ਼ੂ ਦੁਗਲ
ਦਿਵਾਂਸ਼ੂ ਦੁਗਲ ਵੀਰੇ ਦਾ। ਜਸਵੀਰ ਅੰਕਲ ਜੀ ਨੇ ਨੂੰ ਦੇਖ, ਸੌਰੀ, ਨੂੰ ਦੇਖ ਕੇ ਬਹੁਤ ਖੁਸ਼ੀ ਹੋਈ ਹੈ।
ਨੂੰ ਇਦਾਂ ਲੱਗਿਆ ਮੈਨੂੰ ਮੈਂ ਤੁਹਾਡੇ ਸਭ ਦੇ ਨਾਲ ਹੀ ਬੈਠ ਕੇ ਜਸਵੀਰ ਅੰਕਲ ਜੀ ਨੂੰ ਮਿਲ ਰਿਹਾ ਹਾਂ।
ਸਭ ਦੀ ਪਹਿਲਾਂ ਤੁਸੀਂ ਸਭ ਫੈਮਿਲੀ ਬਹੁਤ ਜ਼ਿਆਦਾ ਸਾਨੂੰ ਪਿਆਰੀ ਪਿਆਰੀ ਲੱਗਦੀ ਹੈ,
ਤੁਸੀਂ ਦੱਸੋ।
ਸਾਨੂੰ ਪਿਆਰ ਕਰਦੇ ਹੋ,
ਦੁਬਾਰਾ ਪੜ੍ਹ ਕੇ ਦੱਸੋ।
ਪਿਆਰ ਕਰਦੇ ਹੋ, ਪਤਾ ਨਹੀਂ ਚੱਲਿਆ।
ਉਹ ਕਹਿੰਦੇ ਆ ਸਭ ਤੋਂ ਪਹਿਲਾਂ ਤੁਸੀਂ ਸਭ ਫੈਮਿਲੀ ਬਹੁਤ ਜ਼ਿਆਦਾ ਸਾਨੂੰ ਪਿਆਰ ਕਰਦੇ ਹੋ, ਗੁੰਨੂ ਔਰ ਸਾਹਿਬ ਔਰ ਤੁਸੀਂ ਸਾਰੇ ਸਾਡੇ ਲਈ
ਸਾਰੇ ਸਾਡੇ ਸਾਰਿਆਂ ਸੁਪਰਸਟਾਰ ਹੋ ਪੂਰੀ
ਪੂਰੀ ਲਾਈਫ ਟਾਈਮ ਹਮੇਸ਼ਾ ਰਹੋਗੇ।
ਲਾਈਫ ਟਾਈਮ।
ਘੈਂਟ Vlog. Thank you ਜੀ, thank you Divanshu ਜੀ, ਇੰਨਾ ਸਾਰਾ ਪਿਆਰ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਇਦਾਂ ਹੀ ਤੁਸੀਂ ਪਿਆਰ ਕਰਦੇ ਰਹੋ, ਅਸੀਂ ਤਾਂ ਹਮੇਸ਼ਾ ਕਰਦੇ ਹੀ ਰਵਾਂਗੇ ਕਿਉਂਕਿ ਅਸੀਂ ਆਪਣੀ ਐਡੀ ਵੱਡੀ ਫੈਮਿਲੀ ਬਣਾਈ ਆ ਤੁਹਾਡੇ ਸਾਰਿਆਂ ਦੀ ਸਪੋਰਟ ਨਾਲ ਤੇ ਤੁਹਾਡਾ
ਯੈਸ,
ਤੁਹਾਡੇ ਕਰਕੇ ਇੱਥੇ ਆਏ ਹਾਂ।
ਤੁਹਾਡੇ ਕਰਕੇ ਆਪਾਂ ਇੱਥੇ ਆਏ ਆ ਗਾਇਸ। ਫਿਰ ਨੈਕਸਟ ਟਾਈਮ ਵੀ ਆਪਾਂ ਅੱਗੇ ਅੱਗੇ ਵਧਾਂਗੇ।
ਤੁਹਾਡੇ ਸਾਰਿਆਂ ਕਰਕੇ ਅਸੀਂ ਇੱਥੋਂ ਤੱਕ ਪਹੁੰਚੇ ਆ ਤੇ ਅੱਗੇ ਵੀ ਤੁਸੀਂ ਸਾਨੂੰ ਲੈ ਕੇ ਜਾਣਾ। ਇਦਾਂ ਹੀ ਸੋਹਣੇ ਸੋਹਣੇ ਕਮੈਂਟ ਕਰਦੇ ਰਹੋ ਤੇ ਆਪਦੀ ਫੁੱਲ ਸਪੋਰਟ ਬਣਾਈ ਰੱਖਿਓ ਤੇ ਆਪਦਾ ਪਿਆਰ ਇਦਾਂ ਹੀ ਦਿੰਦੇ ਰਹੋ ਤੇ ਸਾਡਾ ਪਿਆਰ ਲੈਂਦੇ ਰਹੋ।
ਫਿਰ ਅੱਜ ਦਾ Vlog ਆਪਾਂ ਇੱਥੇ ਕਰਦੇ ਐਂਡ। ਕੱਲ ਮਿਲਦੇ ਹਾਂ ਇੱਕ ਹੋਰ ਨਵੇਂ Vlog ਦੇ ਨਾਲ। ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਜਾਇਓ। ਓਕੇ ਜੀ, bye bye, good night, bye bye.
Good night, bye bye. Sahib ਸਾਡਾ ਸੋ ਗਿਆ, ਸਾਹਿਬ ਸੋ ਗਿਆ ਸਾਡਾ।